ਜੀ, ਅੱਜ ਦਾ ਜੋ 11 ਨਵੰਬਰ ਨੂੰ ਸਾਡਾ ਦੀਨਾਨਗਰ ਬਲਾਕ ਵਿੱਚ ਜ਼ਿਲ੍ਹਾ ਪੱਧਰੀ ਪਦ ਯਾਤਰਾ ਦਾ ਪਹਿਲਾ ਪ੍ਰੋਗਰਾਮ ਆਰਗੇਨਾਈਜ਼ ਹੋਇਆ, ਇਹਦੇ ਵਿੱਚ ਦੀਨਾਨਗਰ ਬਲਾਕ ਦੇ ਵੱਖ-ਵੱਖ ਸਕੂਲਾਂ ਤੇ ਕਾਲਜਾਂ ਦੇ ਬੱਚਿਆਂ ਨੇ ਬੜੇ ਉਤਸ਼ਾਹ ਨਾਲ ਆਪਣਾ ਜਿਹੜਾ ਹੈ ਪਾਰਟੀਸਪੇਟ ਕੀਤਾ ਹੈ। ਇਸ ਦੇ ਨਾਲ ਹੀ ਸਾਡੀ ਜੋ ਦੂਸਰੀ ਪਦ ਯਾਤਰਾ ਹੈ, ਉਹ 18 ਤਰੀਕ ਨੂੰ ਡੇਰਾ ਬਾਬਾ ਨਾਨਕ ਬਲਾਕ ਤੋਂ ਸ਼ੁਰੂ ਹੋਏਗੀ। ਜ਼ਿਲ੍ਹਾ ਪੱਧਰੀ ਜਿਹੜੀਆਂ ਪਦ ਯਾਤਰਾਵਾਂ ਨੇ, ਉਹ 31 ਅਕਤੂਬਰ ਤੋਂ ਸ਼ੁਰੂ ਹੋ ਕੇ 25 ਨਵੰਬਰ ਤੱਕ ਜਾਰੀ ਰਹਿਣਗੀਆਂ, ਜੋ ਕਿ ਭਾਰਤ ਦੇਸ਼ ਦੇ ਹਰੇਕ ਜ਼ਿਲ੍ਹੇ ਵਿੱਚ ਆਯੋਜਿਤ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਜੋ ਹੈ ਨੈਸ਼ਨਲ ਲੈਵਲ ਜੋ ਪਦ ਯਾਤਰਾ ਦਾ ਪ੍ਰੋਗਰਾਮ ਹੈ, ਉਹ 26 ਨਵੰਬਰ ਤੋਂ ਲੈ ਕੇ 6 ਨਵੰਬਰ ਤੱਕ ਗੁਜਰਾਤ ਸਟੇਟ ਵਿੱਚ ਹੀ ਆਰਗੇਨਾਈਜ਼ ਕੀਤਾ ਜਾਵੇਗਾ। ਇਹਨਾਂ ਪਦ ਯਾਤਰਾਵਾਂ ਦਾ ਮੁੱਖ ਮੰਤਵ ਹੀ ਸਾਡਾ ਇਹ ਹੈ ਕਿ ਅਨੇਕਤਾ ਵਿੱਚ ਏਕਤਾ, ਸਾਡੇ ਭਾਰਤ ਦੇਸ਼ ਦੀਆਂ ਅਨੇਕ ਪ੍ਰਜਾਤੀਆਂ, ਅਨੇਕ ਤਰ੍ਹਾਂ ਦੇ, ਅਨੇਕ ਪਿਛੋਕੜ ਤੋਂ ਆਉਣ ਵਾਲੇ ਲੋਕਾਂ ਵਿੱਚ ਅਸੀਂ ਏਕਤਾ ਦਾ ਹੀ ਆਪਣਾ ਪ੍ਰਤੀਕ ਮੰਨਣਾ ਹੈ ਅਤੇ ਭਾਰਤ ਦੇਸ਼ ਨੂੰ ਵਿਕਸਿਤ ਦੇਸ਼ 2047 ਤੱਕ ਜੋ ਸਾਡਾ ਬਣਾਉਣ ਦਾ ਪ੍ਰਣ ਪ੍ਰਧਾਨ ਮੰਤਰੀ ਮੋਦੀ ਜੀ ਨੇ ਲਿੱਤਾ ਹੈ, ਉਸ ਨੂੰ ਸਾਡੇ ਯੂਥ ਦੇ ਰਾਹੀਂ ਹੀ ਪੂਰਾ ਕਰਨਾ ਹੈ। ਤਾਂ ਮੈਨੂੰ ਉਮੀਦ ਹੈ ਅੱਜ ਦੀ ਇਸ ਸਾਡੀ ਬਹੁਤ ਹੀ ਸਕਸੈਸਫੁਲ ਹੋਈ ਪਦ ਯਾਤਰਾ ਵਿੱਚ ਬੱਚਿਆਂ ਨੇ ਇਸ ਪ੍ਰਣ ਨੂੰ ਪੂਰਾ ਕਰਨ ਦਾ ਆਪਣਾ ਉਪਰਾਲਾ ਜੋ ਹੈ ਆਪਣੇ ਭਵਿੱਖ ਵਿੱਚ ਜ਼ਰੂਰ ਪੂਰਾ ਕਰਨਾ ਹੈ ਅਤੇ ਭਾਰਤ ਨੂੰ ਵਿਕਸਿਤ ਦੇਸ਼ ਬਣਾਉਣ ਵਿੱਚ ਆਪਣਾ ਪੂਰਾ ਸਹਿਯੋਗ ਕਰਨਗੇ। ਧੰਨਵਾਦ।
ਸੋ ਅੱਜ ਦੀਨਾਨਗਰ ਦੇ ਵਿੱਚ ਜਿਹੜਾ ਵਾਕ ਫਾਰ ਯੂਨਿਟੀ ਕਰਵਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਸੋ ਗਵਰਨਮੈਂਟ ਆਫ ਇੰਡੀਆ ਦਾ ਇਹ ਪ੍ਰੋਗਰਾਮ ਹੈਗਾ, ਜਿਹਦੇ ਵਿੱਚ ਸਰਦਾਰ ਵਲੱਭ ਭਾਈ ਪਟੇਲ, ਉਹਨਾਂ ਦੀ ਯਾਦ ਦੇ ਵਿੱਚ ਆਪਾਂ ਇਹ ਉਹਨਾਂ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਆਫਟਰ 31st of October ਇਹ ਜਿਹੜਾ ਹੈਗਾ 25 ਨਵੰਬਰ ਤੱਕ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵਾਕ ਫਾਰ ਯੂਨਿਟੀ ਹੋ ਰਹੀ ਹੈ, ਉਸ ਤੋਂ ਬਾਅਦ ਨੈਸ਼ਨਲ ਲੈਵਲ ਪ੍ਰੋਗਰਾਮ ਹੋਣਾ। ਸੋ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅੱਜ ਦੀਨਾਨਗਰ ਸਬ ਡਿਵੀਜ਼ਨ ਨੇ ਜਿਹੜਾ ਵਾਕ ਫਾਰ ਯੂਨਿਟੀ ਕਰਵਾਇਆ, ਜਿਹਦੇ ਵਿੱਚ ਵੱਖ-ਵੱਖ ਸਕੂਲਸ, ਕਾਲਜਸ ਇਹਨਾਂ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਹੈ। ਸਵੇਰੇ 7 ਵਜੇ ਤੋਂ ਲੈ ਕੇ ਇਹ ਵਾਕ ਸ਼ੁਰੂ ਕੀਤੀ ਹੈ ਤੇ ਹੁਣ ਇਹ ਜਿਹੜਾ ਹੈਗਾ ਇਹਨੂੰ ਇੱਥੇ ਆ ਕੇ ਇਹਦਾ ਜਿਹੜਾ ਹੈਗਾ ਦੇ ਐਂਡਡ ਦ ਵਾਕ। ਤੇ ਮੇਨ ਜਿਹੜਾ ਮੈਸੇਜ ਇਹੀ ਹੈ ਕਿ ਯੂਨਿਟੀ ਇਨ ਡਾਈਵਰਸਿਟੀ, ਕਿਵੇਂ ਅਸੀਂ ਜਿਹੜੇ ਵੱਖ-ਵੱਖ, ਚਾਹੇ ਅਸੀਂ ਵੱਖ-ਵੱਖ ਕਿੱਤਿਆਂ ਤੋਂ ਆਉਂਦੇ ਹਾਂ, ਚਾਹੇ ਅਸੀਂ ਵੱਖ-ਵੱਖ ਰਿਲੀਜਨ, ਕਾਸਟ ਤੋਂ ਆਉਂਦੇ ਹਾਂ, ਬਟ ਅਗੇਨ ਅਸੀਂ ਸਾਰੇ ਇੱਕ ਹਾਂ। ਸੋ ਵੀ ਆਰ ਵਨ। ਜਿਹੜਾ ਸਾਡਾ ਜਿਹੜਾ ਯੂਨਿਟੀ ਦਾ ਜਿਹੜਾ ਮੈਸੇਜ ਹੈ, ਇਹ ਬੱਚਿਆਂ ਨੂੰ ਦਿੱਤਾ ਗਿਆ। ਐਂਡ ਬਹੁਤ ਸਾਰੇ ਬੱਚੇ, ਉਹਨਾਂ ਨੂੰ ਮੈਂ ਹੈਰਾਨ ਹਾਂ ਸੁਣ ਕੇ ਕਿ they know deeply about the history and ਉਹਨਾਂ ਨੇ ਸ਼ੇਅਰ ਕੀਤਾ ਕਿ ਉਹਨਾਂ ਨੇ ਅੱਗੇ ਕੀ ਬਣਨਾ ਹੈਗਾ। ਸੋ ਇਹੋ ਜਿਹੇ ਮੌਕੇ they let the children, ਉਹਨਾਂ ਨੂੰ ਐਕਸਪੋਜ਼ਰ ਦਿੰਦੇ ਆ ਵੱਖ-ਵੱਖ ਵਿਸ਼ਿਆਂ ਬਾਰੇ, ਵੱਖ-ਵੱਖ ਬੱਚਿਆਂ ਬਾਰੇ ਤੇ ਵੱਖ-ਵੱਖ ਕਿੱਤਿਆਂ ਬਾਰੇ। ਸੋ ਇਹੋ ਜਿਹੇ ਜਿਹੜੇ ਇਵੈਂਟਸ ਹੈਗੇ ਆ, ਇਹ ਹੋਰ ਕਰਾਏ ਜਾਣੇ ਚਾਹੀਦੇ। So I am very happy ਕਿ ਬੱਚਿਆਂ ਨੇ ਇੰਜੋਏ ਕੀਤਾ ਜਿਹੜਾ ਇਹ ਵਾਲਾ।